ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਅੱਜ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਲੈ ਕੇ ਆਏ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜੇ ਸੂਟ ਹੋਣਗੇ, ਪਿਓਰ ਤੁਹਾਨੂੰ ਵਿਸਕੋਸ ਜਾਰਜਟ ਦਾ ਸੂਟ ਮਿਲ ਜਾਏਗਾ। ਇਸ ਦੇ ਉੱਪਰ ਬਹੁਤ ਹੀ ਪਿਆਰਾ ਹੈਂਡ embroidery ਕੀਤੀ ਗਈ ਹੈ। ਪ੍ਰਾਈਸ ਆਪਾਂ ਇਹਨਾਂ ਸੂਟਾਂ ਦਾ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕਰ ਦਿੱਤਾ। ਅਗਲੇ ਜਿਹੜੇ ਸੂਟ ਹੋਣਗੇ, ਸ਼ਰਟ ਹੋਏਗੀ ਪਿਓਰ ਕਰੇਪ ਦੀ, embroidery ਇਸ ਦੇ ਉੱਪਰ ਫੁੱਲ ਕੀਤੀ ਗਈ, ਬਾਟਮ ਨਾਲ ਪਲੇਨ ਹੋਏਗੀ, ਕਰੇਪ ਦੀ ਹੋਏਗੀ ਬਾਟਮ। ਪ੍ਰਾਈਸ ਆਪਾਂ ਇਹਨਾਂ ਸੂਟਾਂ ਦਾ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਕਲਰ ਬਹੁਤ ਹੀ ਪਿਆਰੇ ਇਹਨਾਂ ਦੇ ਵਿੱਚ ਆਪਾਂ ਲੈ ਕੇ ਆਏ ਹਾਂ। ਅਗਲੇ ਜਿਹੜੇ ਸੂਟ ਹੋਣਗੇ, ਇਹ ਤੁਹਾਨੂੰ organza satin, viscose organza satin brocade ਦਾ ਸੂਟ ਮਿਲ ਜਾਏਗਾ। ਪ੍ਰਾਈਸ ਆਪਾਂ ਇਹਨਾਂ ਦਾ ਵੀ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਇਹਨਾਂ ਸੂਟਾਂ ਦੇ ਵਿੱਚ ਬਹੁਤ ਹੀ ਪਿਆਰੇ ਨੇ, ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਸ਼ਰਟ ਹੋਏਗੀ ਪਿਓਰ ਚਨੌਨ ਦੀ, embroidery ਕੀਤੀ ਗਈ, ਬਾਟਮ ਨਾਲ ਪਲੇਨ ਕਰੇਪ ਦੀ ਹੋਏਗੀ। ਇਹ ਤੁਹਾਨੂੰ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਦੀ ਕੱਟ ਮਿਲੇਗੀ। ਵਿਦਆਊਟ ਦੁਪੱਟਾ ਸੂਟ ਹੋਣਗੇ, ਕੋਈ ਵੀ ਸੂਟ ਤੁਸੀਂ ਬਾਏ ਕਰ ਸਕਦੇ ਹੋ। ਅਗਲੇ ਜਿਹੜੇ ਇਹ ਸੂਟ ਹੋਣਗੇ, ਇਹ ਤੁਹਾਨੂੰ ਬਰੋਸ਼ਾ ਵੈਲਵਟ ਦਾ ਸੂਟ ਮਿਲ ਜਾਏਗਾ, ਪ੍ਰਿੰਟਡ ਸੂਟ ਹੋਏਗਾ। ਪ੍ਰਾਈਸ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਸੀਂ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number 'ਤੇ ਭੇਜ ਕੇ ਸੂਟ ਬੁੱਕ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਤੁਹਾਨੂੰ ਪਸ਼ਮੀਨਾ ਡਿਜੀਟਲ ਪ੍ਰਿੰਟ ਸ਼ਰਟ ਮਿਲ ਜਾਏਗੀ, embroidery ਕੀਤੀ ਗਈ, ਵਿਸਕੋਸ ਪਸ਼ਮੀਨਾ ਦਾ ਹੋਏਗਾ ਇਸ ਦੇ ਨਾਲ ਸਟਾਲ, ਵਿਸਕੋਸ ਪਸ਼ਮੀਨਾ ਦੀ ਬਾਟਮ ਹੋਏਗੀ। ਪ੍ਰਾਈਸ ਸਾਰੇ ਹੀ ਸੂਟਾਂ ਦਾ ਮੈਂਸ਼ਨ ਕੀਤਾ ਹੋਇਆ। ਅਗਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।